ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਬਠਿੰਡੇ ਆਇਆ ਸੀਗਾ ਹਸਪੀਟਲ ਦੇ ਵਿੱਚ, ਨਾਲ ਤਾਂ ਟੈਸਟ ਕਰਵਾਏ ਤੇ ਨਾਲੇ ਦਵਾਈ ਜਿਹੜੀ ਆਪਦੀ ਲਈ, ਉਹ ਮੈਨੂੰ ਚਾਰ ਦਿਨਾਂ ਦਵਾਈ ਮਿਲੀ ਆ। ਤੇ ਫਿਰ ਉੱਥੇ ਦਵਾਈ ਜਿਹੜਾ ਕਹਿ ਲਓ ਮੈਂ ਚਾਰ ਕੁ ਵਜੇ ਨੂੰ ਵਿਹਲਾ ਹੋ ਗਿਆ ਸੀ ਉੱਥੋਂ। ਫਿਰ ਮੈਂ ਕਿਹਾ ਵੀ ਮਨਾ ਕੋਈ ਗੱਲ ਨਹੀਂ, ਬਠਿੰਡੇ ਆਏ ਆ, ਨਾਲ ਖੰਡੌਰੀ ਬਾਰਡਰ ਤੇ ਵੀ ਚੱਲਦੇ ਆ। ਖੰਡੌਰੀ ਬਾਰਡਰ ਤੇ ਆ ਕੇ ਮੈਂ ਅੱਧਾ, ਕਿਉਂਕਿ ਮੇਰੇ 'ਚ ਬਾਈ ਜੀ ਉਹ ਤੁਰਨ ਦੀ ਹਲੇ ਸ਼ਮਤਾ ਨਹੀਂ ਹੈਗੀ, ਮੇਰਾ ਸਾਹ ਚੜਨ ਲੱਗ ਜਾਂਦਾ। ਤੁਸੀਂ ਮਜ਼ਾਕ ਉਡਾਉਂਦੇ ਆ ਮੇਰਾ, ਪਰ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਜਿਵੇਂ ਮੈਂ ਬਿਮਾਰ ਹੋਇਆ ਉਵੇਂ ਕੋਈ ਨਾ ਹੋਵੇ। ਤੁਹਾਡੇ ਮਨ ਦੇ ਵਿੱਚ ਇਹ ਆ ਕਿਤੇ ਖੌਰੇ ਦੇ ਵਿੱਚ ਕੋਈ ਡਰ ਆ, ਖੌਰੇ ਜਾਣਾ ਨਹੀਂ ਚਾਹੁੰਦਾ। ਅੱਗੇ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਬਾਰਡਰ ਤੇ ਜਿਹੜਾ ਦਿੱਲੀ ਜਦੋਂ ਠਿੱਕਰੀ ਬਾਰਡਰ ਤੇ ਮੈਂ ਤਿੰਨ ਤੋਂ ਚਾਰ ਵਾਰੀ ਗਿਆ ਸੀਗਾ ਤੇ ਉੱਥੇ ਦੋ ਦੋ ਦਿਨ, ਕਦੇ ਤਿੰਨ ਦਿਨ, ਬਸ ਇਹ ਦੋ ਦਿਨ ਤਿੰਨ ਦਿਨ ਲਾ ਕੇ ਤੇ ਮੈਂ ਜਿਹੜਾ ਕਹਿ ਲਓ ਫਿਰ ਘਰੇ ਦੋ ਦਿਨ ਲਾ ਆਉਂਦਾ ਸੀ। ਤੁਸੀਂ ਉਹ ਮੈਨੂੰ ਕੋਈ ਸਬੂਤ ਦੇਣ ਦੀ ਲੋੜ ਨਹੀਂ, ਫੇਸਬੁੱਕ ਤੇ ਲਾਈਵ ਉਵੇਂ ਪਏ ਆ, ਤੁਸੀਂ ਉਹ ਚੈੱਕ ਕਰ ਸਕਦੇ ਆ। ਤੇ ਮੈਂ ਖੰਡੌਰੀ ਬਾਰਡਰ ਤੇ ਜਾ ਕੇ ਤੁਰਨ ਦੀ ਮੇਰੇ 'ਚ ਸ਼ਮਤਾ ਹੈ ਨਹੀਂ ਸੀ, ਅੱਗੇ ਮੈਂ ਤੁਰਿਆ ਰਹਿੰਦਾ ਸੀਗਾ। ਤੇ ਮੇਰੇ ਫਿਰ ਜਿਹੜਾ ਕਹਿ ਲਓ ਮੇਰੇ ਫੇਫੜਿਆਂ ਦੇ ਵਿੱਚ ਦਿੱਕਤ ਆਈ ਆ, ਉਹ ਮਹਾਰਾਜ ਸੈੱਟ ਕਰ ਦੂਗਾ। ਤੇ ਬਾਕੀ ਚਲੋ ਕੁਝ ਕੁ ਬੰਦਿਆਂ ਨੇ ਉਡਾਉਣਾ ਮਜ਼ਾਕ ਆ, ਉਹ ਮਜ਼ਾਕ ਉਡਾਈ ਜਾਣਗੇ ਤਾਂ ਮਹਾਰਾਜ ਉਹਨਾਂ ਦਾ ਵੀ ਭਲਾ ਕਰੇ। ਤਾਂ ਮੈਂ ਕਿਸੇ ਦੇ ਮਾਰਾ ਨਹੀਂ ਗਿਆ ਸੀ ਉੱਥੇ, ਮੇਰਾ ਫਰਜ਼ ਆ, ਮੇਰੇ ਪੰਜਾਬ ਦੀ ਲੜਾਈ ਆ, ਮੈਂ ਗਿਆ ਉੱਥੇ। ਪਰ ਫਿਰ ਤੋਂ ਜਿਹੜਾ ਕਹਿ ਲਓ ਸਰੀਰ ਨੇ ਸਾਥ ਨਹੀਂ ਦਿੱਤਾ ਤੇ ਮੈਂ ਆਪਦਾ ਵਾਪਸੀ ਜਿਹੜਾ ਫਾਜ਼ਿਲਕਾ ਨੂੰ ਹੋ ਚੱਲਿਆ। ਵਾਹਿਗੁਰੂ ਬਹੁਤ ਜਲਦ ਠੀਕ ਕਰੂਗਾ। ਮੈਂ ਨਾਲੇ ਤਾਂ ਚਾਰ ਕੁ ਦਿਨਾਂ ਨੂੰ ਨਾਲੇ ਮੇਰੇ ਜਿਹੜੇ ਉਹ ਇੱਕ ਤਾਂ ਥਾਇਰਾਇਡ ਦਾ ਡਾਕਟਰ ਸਾਹਿਬ ਨੇ ਟੈਸਟ ਕਰਵਾਇਆ ਤੇ ਇੱਕ ਦੋ ਹੋਰ ਟੈਸਟ ਆ ਜਿਹੜੇ ਉਹ ਚਾਰ ਕੁ ਦਿਨਾਂ ਨੂੰ ਆਉਣੇ ਆ। ਤੇ ਵਾਹਿਗੁਰੂ ਭਲੀਆਂ ਕਰੇ ਸੱਚੇ ਪਾਤਸ਼ਾਹ, ਬਸ ਉਦੋਂ ਠੀਕ ਹੋ ਜਾਵਾਂਗੇ। ਇੱਕ ਉਹਨਾਂ ਨੇ ਸਿਰ ਦੇ ਵਿੱਚ ਪ੍ਰੋਬਲਮ ਦੱਸੀ ਆ, ਫਿਰ ਇਹਨਾਂ ਨੇ ਉਡਾਉਣਾ ਤਾਂ ਮਜ਼ਾਕ ਆ, ਪਰ ਮੈਨੂੰ ਪ੍ਰੂਫ ਦੇਣੇ ਪੈਂਦੇ ਆ। ਮੈਂ ਪ੍ਰੂਫ ਤੁਹਾਨੂੰ ਇਹ ਵੀ ਦੇਣ ਲੱਗਿਆ ਆ, ਜਿਹੜਾ ਕਹਿ ਲਓ ਉਹਨਾਂ ਨੇ ਆ ਜਿਹੜੀ ਦਵਾਈ ਜੀ ਲਾ ਕੇ ਉਹਨਾਂ ਨੇ ਸਾਰੇ ਪਾਸੋਂ ਮੇਰੇ ਟੈਸਟ ਕੀਤੇ ਸੀ, ਆਵੇ ਸਾਰੇ ਪਾਸੇ ਦਵਾਈ। ਤੁਸੀਂ ਫਿਰ ਵੀ ਮਜ਼ਾਕ ਉਡਾਓਗੇ, ਉਹ ਤੁਹਾਡੀ ਇੱਛਾ। ਮੈਂ ਤਾਂ ਕਹਿੰਦਾ ਵੀ ਮਹਾਰਾਜ ਜਿਵੇਂ ਮੈਂ ਬਿਮਾਰ ਹੋਇਆ ਪਿਆ ਉਵੇਂ ਕੋਈ ਵੈਰੀ ਦੁਸ਼ਮਣ ਨੂੰ ਨਾ ਕਰੀਂ। ਇਹ ਬੰਦੇ ਮਜ਼ਾਕ ਉਡਾਈ ਜਾਂਦੇ, ਨਹੀਂ ਮੇਰਾ ਕੋਈ ਦਿਲ ਨਹੀਂ ਕਰਦਾ। ਅੱਜ ਵੀ ਮੇਰੇ ਇੱਥੇ ਜਿਹੜਾ ਕਹਿ ਲਓ ਇਕਵੰਜਾ ਸੌ ਤੀਹ ਰੁਪਏ ਟੈਸਟਾਂ ਤੇ ਲੱਗੇ ਆ ਤੇ ਹੋਰ ਜਿਹੜਾ ਕਹਿ ਲਓ ਦਵਾਈ ਤੇ ਲੱਗੇ ਆ ਚਾਰ ਸੌ ਪੈਂਹਠ ਰੁਪਏ। ਦਵਾਈ ਸਸਤੀ ਆਈ ਹੈ, ਟੈਸਟ ਮਹਿੰਗੇ ਹੋਏ ਆ। ਤੁਹਾਨੂੰ ਮਜ਼ਾਕ ਲੱਗਦੇ ਆ ਭਾਈ ਸਾਹਿਬ, ਪਰ ਮੈਂ ਤੁਹਾਨੂੰ ਦੱਸ ਦਿੱਤਾ ਤੇ ਬਹੁਤ ਜਲਦ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੋਵਾਂਗੇ। ਤਾਂ ਨਾਲ ਦੀ ਨਾਲ ਫਿਰ ਮੈਂ ਇੱਥੇ ਖੰਡੌਰੀ ਬਾਰਡਰ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ ਹਾਜ਼ਰੀ ਲਵਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਮੈਂ ਇਹ ਵੀ ਗੱਲ ਕਹਿ ਦੇਵਾਂ ਕਿ ਮੇਰਾ <coughs> ਜਿਹੜਾ ਮਜ਼ਦੂਰ ਭਾਈਚਾਰਾ ਉਹ ਆਂਹਦਾ ਹੁੰਦਾ ਵੀ ਭਾਈ ਤੂੰ ਜ਼ਿਮੀਂਦਾਰਾਂ ਧਰਨੇ ਤੇ ਜਾ ਵੜਦਾ, ਸਾਡੇ ਬਾਰੇ ਗੱਲ ਨਹੀਂ ਕਰਦਾ। ਮੈਂ ਮਜ਼ਦੂਰ ਭਾਈਚਾਰੇ ਨੂੰ ਦੱਸ ਦੇਵਾਂ ਭਾਈ ਸਾਹਿਬ, ਮੇਰੇ ਤਾਂ ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ। ਮੇਰਾ ਕਿਸੇ ਨਾਲ ਪਿਆਰ ਨਹੀਂ, ਮੇਰਾ ਕਿਸੇ ਨਾਲ ਦੋਸਤੀ ਨਹੀਂ। ਸਾਰੇ ਹੀ ਆਪਾਂ ਜਿਹੜੇ ਮੈਂ ਹੁਣ ਅੱਜ ਤੁਹਾਨੂੰ ਗੱਲ ਕਰਨ ਲੱਗਿਆ, ਕਿਸੇ ਦੀ ਗੱਲ ਕੋਈ ਨਹੀਂ ਕਰਦਾ ਹੁੰਦਾ। ਤਾਂ ਤੁਹਾਡੇ ਮਨ ਦੇ ਵਿੱਚ ਵਹਿਮ ਆ ਵੀ ਮੈਂ ਗੱਲ ਨਹੀਂ ਕਰਦਾ। ਮੈਂ ਗੱਲ ਕਿਉਂ ਨਹੀਂ ਕਰਦਾ? ਮੈਂ ਜਿਹੜਾ ਸਿਹਤ, ਸਿੱਖਿਆ, ਰੁਜ਼ਗਾਰ, ਹਮੇਸ਼ਾ ਗਰੀਬ ਦੀ ਗੱਲ ਕੀਤੀ ਹੈ, ਚਾਹੇ ਉਹ ਕੋਈ ਐਸਸੀ ਹੈ, ਚਾਹੇ ਕੋਈ ਬੀਸੀ ਹੈ, ਚਾਹੇ ਕੋਈ ਜਨਰਲ ਆ। ਨਾਲ ਹੁਣ ਮੈਂ ਤੁਹਾਨੂੰ ਜਿਹੜੀ ਇਹ ਬੇਨਤੀ ਇਹ ਕਰਦਾ ਕਿ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਉਹ ਅੱਜ ਖੰਡੌਰੀ ਸ਼ੰਭੂ ਬਾਰਡਰ ਤੇ ਆ ਕੇ, ਨਾਲ ਭਾਈ ਤੁਸੀਂ ਵੀ ਸਰਕਾਰ ਦੇ ਅੱਗੇ ਆਪਦੇ ਜਿਹੜੇ ਉਹ ਸਵਾਲ ਆ ਉਹ ਰੱਖ ਦਿਓ ਕਿ ਇੱਕ ਤਾਂ ਸਾਡੇ ਜਿਹੜੇ ਮਕਾਨ ਆ ਉਹਨਾਂ ਦੀਆਂ ਰਜਿਸਟਰੀਆਂ ਕਰਕੇ ਦਿਓ ਸਾਨੂੰ, ਕਿਉਂਕਿ ਸਾਡੇ ਕੋਲ ਮਕਾਨ ਤਾਂ ਹੈਗੇ ਆ, ਦਸ ਦਸ ਮਰਲੇ ਥਾਂ ਦੇ ਤਾਂ ਹੈਗੇ ਆ, ਪੰਜ ਪੰਜ ਮਰਲੇ ਥਾਂ ਦੇ ਹੈਗੇ ਆ, ਪਰ ਉਹਨਾਂ ਦੀ ਰਜਿਸਟਰੀ ਹੈ ਨਹੀਂ ਗੀ। ਸਾਨੂੰ ਉਹਨਾਂ ਮਕਾਨਾਂ ਦੀ ਰਜਿਸਟਰੀ ਕਰਕੇ ਦਿਓ, ਪਹਿਲੀ ਮੰਗ। ਦੂਜੀ ਮੰਗ ਇਹ ਵੀ ਰਾਸ਼ਨ ਕਾਰਡ ਤਾਂ ਆਪਣੇ ਕੋਲ ਹੈਗੇ ਆ, ਪਰ ਉਹ ਰਾਸ਼ਨ ਕਾਰਡ ਜਿਹੜਾ ਰਾਸ਼ਨ ਆ ਸਾਡਾ ਬੰਦ ਕਰੋ ਤੇ ਸਾਡੇ ਬੱਚੇ ਪੜ੍ਹੇ ਲਿਖੇ ਆ, ਸਾਡੇ ਬੱਚਿਆਂ ਨੂੰ ਤੁਸੀਂ ਨੌਕਰੀ ਦਿਓ। ਫਿਰ ਦੂਸਰੇ ਨੰਬਰ ਤੇ, ਤੀਜੇ ਨੰਬਰ ਤੇ ਜਿਹੜੀ ਮੰਗ ਰੱਖਣੀ ਉਹ ਮੰਗੋ ਵੀ ਸਾਨੂੰ ਦਸ ਲੱਖ ਤੱਕ ਰੁਪਈਏ ਦਾ ਲੋਨ ਚਾਹੀਦਾ ਤੇ ਸਾਡਾ ਜਿਹੜਾ ਕਹਿ ਲਓ ਗਿਆਰਾਂ ਸਾਲਾਂ ਬਾਰਾਂ ਸਾਲਾਂ ਵਾਸਤੇ ਕਿਸ਼ਤਾਂ ਹੋਣੀਆਂ ਚਾਹੀਦੀਆਂ। ਦਸ ਲੱਖ ਦਾ ਸਾਥੋਂ ਗਿਆਰਾਂ ਲੱਖ ਭਰਾਓ, ਪਰ ਅਸੀਂ ਸਬਸਿਡੀ ਨਹੀਂ ਮੰਗਦੇ, ਅਸੀਂ ਉਹ ਦਸ ਲੱਖ ਦਾ ਕੰਮ ਕਰ ਲਈਏ। ਮੰਗਾਂ ਅੱਜ ਮੰਗ ਸਕਦੇ ਆ ਤੁਸੀਂ। ਤੇ ਬਾਕੀ ਭਾਈ ਸਾਹਿਬ ਮੈਂ ਪਹਿਲਾਂ ਵੀ ਕਹਿਤਾ ਵੀ ਬੜੇ ਲੋਕ ਹੁੰਦੇ ਆ, ਕੁਝ ਮਜ਼ਾਕ ਉਡਾਉਣੇ ਹੁੰਦੇ ਆ, ਕੋਈ ਗੱਲ ਨੂੰ ਸਮਝਣ ਵਾਲੇ ਹੁੰਦੇ ਆ। ਤਾਂ ਜੇਕਰ ਭਾਈ ਸਾਹਿਬ ਕੁਝ ਗਲਤ ਬੋਲਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।